ਉਹਨਾਂ ਦੇ ਸਮਾਗਮ ਦੇ ਵਿੱਚ ਆਪਾਂ ਇੱਥੇ ਆਏ ਆ 71 ਹੋਏ ਆ ਤੇ ਆਪਣਾ ਤੇ ਇਹੋ ਹੀ ਇੱਕ ਨਿਕਾਤੀ ਏਜੰਡਾ ਹੈਗਾ ਵਾ ਕਿ ਪੰਥ ਦੀ ਚੜ੍ਹਦੀ ਕਲਾ ਤੇ ਖੁਵਾਰ ਹੋ ਹਿੱਸਾ ਮਿਲਾਂਗੇ ਆਪਾਂ ਸਾਰਿਆਂ ਨੂੰ ਗੁਰੂ ਵਾਲੇ ਪਾਸੇ ਲਿਆਈਏ ਇਸੇ ਤਹਿਤ ਆਪਾਂ ਪੂਰੇ ਪੰਜਾਬ ਚ ਘੁੰਮ ਰਹੇ ਤੇ ਪੰਜਾਬ ਚ ਘੁੰਮ ਕੇ ਦੋ ਮੈਂ ਮਹਿਸੂਸ ਕਰ ਰਿਹਾ ਬੜਾ ਚੰਗਾ ਮਹਿਸੂਸ ਹੋ ਰਿਹਾ ਆ ਆਪਣੇ ਸਾਰੇ ਜਵਾਨ ਚੜ੍ਹਦੀ ਕਲਾ ਦੇ ਨੇ ਔਰ ਸਾਰੇ ਵੈਸੇ ਤੇ ਬਹੁਤ ਗੁਰੂ ਦੇ ਨੇੜੇ ਨੇ ਪਰ ਜੇ ਕਿਸੇ ਕਾਰਨ ਕੋਈ ਦੂਰ ਵੀ ਆ ਤੇ ਗੁਰੂ ਦੇ ਨੇੜੇ ਆਉਣਾ ਚਾਹੁੰਦਾ ਤੇ ਆਪਣਾ ਤੇ ਇਹੋ ਹੀ ਸਾਰਿਆਂ ਨੂੰ ਸੰਦੇਸ਼ ਆ ਕਿ ਦੇਖੋ ਗੁਰੂ ਦੇ ਨੇੜੇ ਆਈਏ ਗੁਰੂ ਪੰਥ ਦੇ ਨੇੜੇ ਆਈਏ ਗੁਰੂ ਵਾਲੇ ਬਣੀਏ ਤੇ ਇੱਕ ਦੂਜੇ ਦੇ ਨਾਲ ਜਿਹੜੀ ਆਪਣੀ ਸਾਝ ਆ ਇਤفاق ਆ ਉਹਨੂੰ ਬਧਾਈ ਦਿਓ ਉਸ ਤੋਂ ਬਾਅਦ ਤੁਸੀਂ ਆਏ ਉਹ ਸਾਰੀ ਜੇ ਪੂਰੇ ਘਟਨਾਕਰਨ ਨੂੰ ਵਿਖਿਆ ਜਾਂਦੀ ਪੈ ਗਿਆ ਉਹਨਾਂ ਇੱਕ ਮੰਚ ਤੇ ਕਿਵੇਂ ਇਕੱਠਾ ਕਰੋਗੇ ਵੈਸੇ ਇਹ ਦੇਖੋ ਸਿੱਖ ਇੱਕ ਮੰਚ ਤੇ ਆ ਸਿੱਖ ਕੋਈ ਵੀ ਆ ਕਿਤੇ ਵੀ ਆ ਉਹ ਸਮਰਪਿਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਕੋਈ ਵੀ ਹੈ ਬੇ ਜਿਹੜੇ ਥੋੜੇ ਬਹੁਤੇ ਵੇਖੋ ਮਤਭੇਦ ਹੁੰਦੇ ਆ ਇਹ ਮਸਲਾਂ ਦੇ ਵੇਲੇ ਵੀ ਅੱਜ ਵੀ ਆ ਹੋ ਸਕਦਾ ਅੱਗੇ ਵੀ ਰਹਿਣਗੇ ਪਰ ਇਹ ਮਤਭੇਦ ਇੰਨੇ ਵੱਡੇ ਭੇਦ ਨਹੀਂ ਆ ਕਿ ਅਸੀਂ ਕਹੀਏ ਕਿ ਸਿੱਖ ਆਪਸ ਵਿੱਚ ਟੁੱਟ ਗਏ ਜਾਂ ਪਾੜ ਗਏ ਆਖਰ ਸਿੱਖਾਂ ਦੇ ਲਈ ਸਰਵੋਤਮ ਸ੍ਰੀ ਅਕਾਲ ਤਖਤ ਸਾਹਿਬ ਗੁਰੂ ਖਾਲਸਾ ਪੰਥਾ ਉੱਥੇ ਫਿਰ ਸਿੱਖ ਇਕੱਠੇ ਹੋ ਜਾਂਦੇ ਆ ਕੋਈ ਮਸਲਾ ਹੀ ਨਹੀਂ ਹੈ ਕੋਦ ਨਾਲ ਕੀਤਾ ਜਾ ਰਿਹਾ ਵੀ ਸ਼ਰੋਣੀ ਕਮੇਟੀ ਦੇ ऐसा छाया ਜਾ ਜਾ ਪਿਸ਼ਟਾ ਚਾੜ ਦਾ ਫੋਟੋ ਬਣ ਰਿਹਾ ਸੱਚੇ ਬਾਸ਼ਾ ਨੇ ਕਰਨਾ ਆਪਾਂ ਉਦਮ ਕਰਨਾ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਸਰਮੌਰ ਧਾਰਮਿਕ ਸੰਸਥਾ ਬੜੇ ਕੁਰਬਾਨੀਆਂ ਤੇ ਸ਼ਹਾਦਤਾਂ ਤੋਂ ਬਾਅਦ ਬਣੀ ਆ ਇਹਦਾ ਜਿਹੜਾ ਔਰਾ ਕੈਮਰਾ ਨਾਲ ਬੜਾ ਜ਼ਰੂਰੀ ਆ ਔਰ ਇਹ ਨਹੀਂ ਆ ਅੱਜ ਵੀ ਜਿਹੜੇ ਪ੍ਰਬੰਧ ਆ ਐਸਜੀਪੀਸੀ ਦੇ ਬੜੇ ਚੰਗੇ ਆ ਬੜੇ ਸਾਰਥਕ ਆ ਠੀਕ ਆ ਇੱਕ ਮਿਰਤਾੰਤ ਸਿਰ ਦਿਆ ਜਾਂਦਾ ਉਹ ਵਿਰਦਾਂਤ ਕਦੀ ਪੰਜਾਬ ਦੇ ਖਿਲਾਫ ਕਦੀ ਪੰਜਾਬ ਦੀ ਜਵਾਨੀ ਦੇ ਖਿਲਾਫ ਕਦੀ ਐਸਡੀਪੀਸੀ ਦੇ ਖਿਲਾਫ ਵਿਰਦਾਂਤ ਘੜੇ ਜਾਂਦੇ ਆ ਔਰ ਉਹਦੇ ਵਿੱਚ ਫਿਰ ਬਹੁਤ ਜ਼ਿਆਦਾ ਬਦਨਾਮੀ ਕੀਤੀ ਜਾਂਦੀ ਪਰ ਜੋ ਮੈਂ ਮਹਿਸੂਸ ਕਰਦਾ ਜਿਹੜੀ ਸੰਸਥਾ ਸ਼ਹਾਦਤਾਂ ਦੇ ਨਾਲ ਬਣੀ ਹੋਵੇ ਉਹਦੇ ਖਿਲਾਫ ਕੋਈ ਵਿਰਦਾਂਤ ਚੱਲਣਾ ਨਹੀਂ ਔਰ ਇਹ ਜਿਹੜੀ ਸੰਸਥਾ ਵਾ ਹੋਰ ਅੱਲਾ ਹੀ ਤਗੜੀ ਆ ਆਉਣ ਵਾਲੇ ਸਮੇਂ ਤੇ ਹੋਰ ਤਗੜੀ ਹੋ ਕੇ ਨਿਕਲੂਗੀ ਇਹਦੇ ਜਿਹੜੇ ਕਾਰਜ ਖੇਤਰ ਆ ਉਹ ਵੱਡੇ ਆ ਆਪਾਂ ਸਾਰੇ ਜਾਣਦੇ ਆ ਵੱਡੇ ਪ੍ਰਬੰਧ ਆ ਫਿਰ ਹੋਰ ਕਈ ਖੇਤਰ ਆ ਇਹਦੇ ਤੋ ਐਸਜੀਪੀਸੀ ਦਾ ਚੜ੍ਹਦੀ ਕਲਾ ਚ ਰਹਿਣਾ ਜ਼ਰੂਰੀ ਆ ਹਾਂ ਠੀਕ ਆ ਜਿਵੇਂ ਮੈਂ ਹੌਲੇ ਹੌਲੇ ਤੇ ਵੀ ਇਹ ਗੱਲ ਕੀਤੀ ਇਹ ਗੱਲ ਦੱਖਣ ਭਾਰਤ ਤੋਂ ਸ਼ੁਰੂ ਹੋਈ ਤੇ ਅੱਜ ਪੰਜਾਬ ਦੇ ਬਾਰਡਰ ਤੇ ਖੜ ਗਈ ਇਹਦੇ 'ਚ ਆਪਾਂ ਮੁਨਕਰ ਨਹੀਂ ਹੋ ਸਕਦੇ ਪਰ ਗੁਰੂ ਖਾਲਸਾ ਪੰਥ ਸਮਰਾਥਾ ਕੋਈ ਇਹਨੂੰ ਰੋਕੂਗਾ ਕੋਈ ਵੀ ਐਸਜੀਪੀਸੀ ਨੂੰ ਕਮਜ਼ੋਰ ਕਰਨ ਦੀ ਗੱਲ ਕਰੇ ਇਹ ਕਮਜ਼ੋਰ ਨਹੀਂ ਹੋਣੀ ਸਮੂੱਚਾ ਮੈਂ ਪੰਜਾਬ ਨੂੰ ਘੁੰਮ ਕੇ ਦੇਖ ਹੀ ਰਿਹਾ ਹਰ ਸਿੱਖ ਚਾਹੁੰਦਾ ਵਾ ਕਿ ਸਾਡੀਆਂ ਮਾਂ ਸੰਸਥਾਵਾਂ ਵਾ ਇਹ ਤਗੜੀਆਂ ਹੋਣ ਹੋ ਜਾਣੀਆਂ ਕੋਈ ਵੱਡੀ ਗੱਲ ਨਹੀਂ ਬਾਕੀ ਜਦੋਂ ਕੰਮ ਕਰਦੇ ਆ ਤੇ ਗਲਤੀਆਂ ਵੀ ਥੋੜੀਆਂ ਹੁੰਦੀਆਂ ਕੋਈ ਇੰਨੀ ਵੀ ਨਹੀਂ ਹੁੰਦੀ ਪਰ ਮੈਂ ਇਹ ਮਹਿਸੂਸ ਕਰਦਾ ਕਿ ਜੇ ਆਪਾਂ ਸਿੱਖੀ ਸਿਧਾਂਤਾਂ ਤੇ ਅਸੂਲਾਂ ਦੇ ਮੁਤਾਬਕ ਚੱਲਾਂਗੇ ਤੇ ਫਿਰ ਹਮੇਸ਼ਾ ਹੀ ਗੁਰੂ ਸਾਹਿਬ ਸਾਡੇ ਅੰਗ ਸੰਗ ਔਰ ਐਸਜੀਪੀਸੀ ਤੇ ਹਮੇਸ਼ਾ ਹੀ ਗੁਰਮਤ ਅਸੂਲਾਂ ਨੂੰ ਜੜੀ ਪ੍ਰਣਾਇ ਹੋਏ ਸੋ ਵੈਸੇ ਤੇ ਇਹ ਬਹੁਤ ਦਾ ਦਿਖਾਵਾ ਹੀ ਆ ਮੇਰਾ ਜ਼ਿੰਦਗੀ ਦਾ ਤਜਰਬਾ ਮੈਂ ਇੱਕ ਵਾਰੀ ਆ ਬਾਰਡਰ ਤੇ ਪਿੰਡ ਆ ਮਾਵਾ ਉਥੋਂ 4 ਤੇ 6 ਸਾਲਾਂ ਦੇ ਤੇ ਦੋ ਬੱਚੇ ਲਿਆਂਦੇ ਗੁਰਨੂਰ ਤੇ ਜਸਪ੍ਰੀਤ ਸਿੰਘ ਮਾਤਾ ਦੇ ਡੈਥ ਹੋ ਗਈ ਪਿਓ ਥੋੜਾ ਨਸ਼ਾ ਕਰਦਾ ਤੇ ਦਾਦੀ ਨੇ ਭੇਜ ਤੇ ਬਾਜ ਦਾਦੀ ਵੀ ਚੜਾਈ ਕਰ ਗਈ ਉਹ ਡੇਢ ਸਾਲ ਮੇਰੇ ਕੋਲ ਬੱਚੇ ਰਹਿ ਉਹਨਾਂ ਦੀ ਤਾਈ ਲੈ ਗਈ ਵਾਪਸ ਉਹ ਥੋੜਾ ਜਿਹਾ ਪ੍ਰਭਾਵ ਚ ਆ ਗਏ ਬੱਚਿਆਂ ਨੂੰ ਦੂਜੇ ਪ੍ਰਭਾਵ ਚ ਅਰਸ਼ਿਆਮੀ ਨੇ ਬਾਅਦ ਵਿੱਚ ਸਕੂਲੇ ਪੜ੍ਹਨੇ ਨਹੀਂ ਪਾਇਆ ਮੈਨੂੰ ਕਿਸੇ ਗਵਰੰਟੀ ਦਾ ਫੋਨ ਆ ਬੱਚੇ ਪੜ੍ਹ ਨਹੀਂ ਰਹਾ ਮੈਂ ਦੁਬਾਰਾ ਲੈਣ ਤੇ ਆਵੇਂ ਕਿ ਉਹਨਾਂ ਦੇ ਕਿਸੇ ਪ੍ਰਭਾਵਿਤ ਕੇਸ ਕਤਲ ਕਰ ਦਿੱਤੇ ਗਏ ਜਦੋਂ ਦੁਬਾਰਾ ਲਿਆਂਦੇ ਮੈਂ ਬੱਚਿਆਂ ਨੂੰ ਪੁੱਛਿਆ ਸਕੂਲੇ ਪਾਇਆ ਕਹਿੰਦੇ ਨਹੀਂ ਮੈਂ ਤੁਹਾਨੂੰ ਉਹਨਾਂ ਨੇ ਕੀ ਦਿੱਤਾ ਕਹਿੰਦੇ ਇੱਕ ਕਾਪੀ ਤੇ ਇੱਕ ਪੈਨਸਲ ਐਡੀ ਵੱਡੀ ਗੱਲ ਬਣੀ ਆ ਹਾਂ ਮੈਂ ਇਹ ਮਹਿਸੂਸ ਕਰਦਾ ਜੋ ਸੱਚੇ ਪਾਤਸ਼ਾਹ ਦਾ ਸਿਧਾਂਤ ਆ ਗਰੀਬ ਦਾ ਮੂੰਹ ਗੁਰੂ ਦੀ ਗੋਲ ਗੁਰਬਾਣੀ ਦਾ ਬਚਨ ਆ ਮਾਤਾ ਵੀ ਅਸੀਂ ਵੱਡੇ ਆ ਜਾਂ ਸਾਡਾ ਹੀ ਹੱਕ ਆ ਉਹ ਕਿਸੇ ਨੂੰ ਇਹ ਹੱਕ ਨਹੀਂ ਦਿੱਤਾ ਜਾ ਸਕਦਾ ਤਾਂ ਪਹਿਲੇ ਦਿਨ ਤੋਂ ਕਰ ਰਹੇ ਆਂ ਸੱਚੇ ਪਾਤਸ਼ਾਹ ਦਾ ਨਿਮਾਣਾ ਸੇਵਕ ਹੋਣ ਦੇ ਨਾਤੇ ਆਪਣੀ ਤੇ ਪਹਿਲਾਂ ਤੋਂ ਹੀ ਰਹੀ ਆ ਵੀ ਪੰਥ ਦੇ ਇਹ ਜਿਹੜੇ ਧੜੇ ਆ ਇਹ ਸਾਰੇ ਧੜੇ ਪੰਥ ਸਮੁੱਚਾ ਪੰਥ ਨਹੀਂ ਹੈ ਪੰਥ ਪੂਰੀ ਦੁਨੀਆ ਦਾ ਪੰਥ ਪੂਰੇ ਸੰਸਾਰ ਦਾ ਉਹਦੇ ਪਾਕਿਸਤਾਨ 'ਚ ਵੀ ਸਿੱਖ ਬੈਠੇ ਆ ਅਕਾਲ ਤਖਤ ਸਾਹਿਬ ਤੇ ਉਹਨਾਂ ਦਾ ਵੀ ਆ ਵਿਦੇਸ਼ਾਂ 'ਚ ਵੀ ਸਿੱਖ ਬੈਠੇ ਆ ਪਰ ਇਹ ਧੜੇ ਆ ਉਹ ਇਨ੍ਹਾਂ ਧੜਿਆਂ ਨੂੰ ਵੀ ਇਕੱਠੇ ਹੋਣਾ ਚਾਹੀਦਾ ਵੱਡੇ ਮੁਫਾਦਾ ਲਈ ਵੱਡੇ ਕੌਮ ਦੇ ਹਿੱਤਾਂ ਲਈ ਪੰਜਾਬ ਦੇ ਤਾਂ ਕਿਉਂ ਨਹੀਂ ਹੋਣਾ ਚਾਹੀਦਾ ਆਵਾਜ਼ ਮਾਰੋਗੇ ਕਾਦਰ ਸਾਹਿਬ ਮੈਂ ਤਾਂ ਉਦੋਂ ਵੀ 18 ਤਰੀਕ ਨੂੰ ਆਵਾਜ਼ ਮਾਰੀ ਸੀ ਕਿ ਆਓ ਚੰਗੇ ਮਾਹੌਲ 'ਚ ਗੱਲਬਾਤ ਹੋਈ ਰੋਸਾ ਵੀ ਦਿੱਤਾ ਤੁਮਾਂ ਤੇ ਹਾਵਲ ਨਹੀਂ ਰੋਸਾ ਕਰਾਂਗੇ ਬਾਕੀ ਇਹ ਤੇ ਗੁਰੂ ਦੀ ਰਹਿਮਤ ਪਤਾ ਨਹੀਂ ਕਿਦਨ ਹੋਣੀ ਆ ਹੋ ਜੇ ਤੇ ਕੱਲ ਹੀ ਹੋ ਜੇ ਇਕੱਠੇ ਹੋ ਜਾਣ ਇਹ ਤੇ ਸੱਚੇ ਪਾਤਸ਼ਾਹ ਵੇਖੋ ਗੁਰੂ ਸਮਰੱਥਾ ਗੁਰੂ ਵੱਡਾ ਹੋਣਾ ਉਹੀ ਆ ਜੋ ਗੁਰੂ ਨੂੰ ਚੰਗਾ ਲੱਗਦਾ ਜੋ ਗੁਰੂ ਨੂੰ ਭਾਵਨ ਦਾ ਕਿਤੇ ਵੀ ਉਹ ਨਹੀਂ ਹੋ ਸਕਦਾ ਵੀ ਗੁਰੂ ਸਾਹਿਬ ਦੇ ਅਸੀਂ ਕਹੀਏ ਵੀ ਅਸੀਂ ਉਲਟ ਆਪ ਕੁਛ ਕਰ ਲਾਂਗੇ ਤਾਂ ਫਿਰ ਕਹਿ ਰਹੇ ਆ ਜੀ ਵੀ 2 ਦਸੰਬਰ ਦੇ ਫੈਸਲਿਆਂ ਦਾ ਸਤਕਾਰ ਸਾਰਿਆਂ ਨੂੰ ਕਰਨਾ ਚਾਹੀਦਾ ਔਰ ਉਹ ਸਾਰੇ ਕਰਨਗੇ ਤੇ ਤਾਂ ਹੀ ਆਪਾਂ ਕਵਾਂਗੇ ਵੀ ਇਹਨਾਂ ਨੇ ਸਾਰਾ ਮੰਨ ਲਿਆ ਬਾਕੀ ਬਹੁਤ ਹੱਦ ਤੱਕ ਪੰਥ ਦੇ ਵਿੱਚ ਮੈਂ ਇਹਨਾਂ ਸਾਰਿਆਂ ਨੂੰ ਮਿਲਿਆ ਵਾਂ ਸਾਰੇ ਆਪਣੇ ਆ ਕੋਈ ਬੇਗਾਨਾ ਨਹੀਂ ਆ ਕੋਈ ਵੱਖਰਾ ਨਹੀਂ ਆ ਅੰਦਰ ਸਾਰਿਆਂ ਦੇ ਚਿੰਨ੍ਹ ਮੈਂ ਮਹਿਸੂਸ ਕੀਤੀ ਕਿ ਉਹ ਚੌਂਦੇ ਪੰਥ ਦੀ ਚੜ੍ਹਦੀ ਕਲਾ ਹੋਵੇ ਤਾਂ ਫੇਰ ਗੁਰੂ ਦਾ ਇੱਕ ਸਿਧਾਂਤ ਮੰਨ ਲਈਏ ਉਹ ਮੈਂ ਸ਼ਬਦ ਕਹਿਣਾ ਵਾਂ ਉਹ ਇਨਾਂ ਸਾਰਿਆਂ ਲਈ ਇੱਕ ਚੁੱਕੇ ਜੀ ਇੱਕ ਥੜਾ ਜਿਹੜਾ ਕਹਿੰਦਾ ਅਸੀਂ ਭਰਤੀ ਪੂਰੀ ਕਰ ਚੁੱਕੇ ਜਿੱਥੇ ਉਹਦਾ ਜੋੜਾ ਪੂਰੀਆਂ ਹੋ ਗਿਆ ਪ੍ਰਧਾਨ ਦੀ ਚੋਣ ਹੋਣੀ ਹੈ ਜੀ ਦੂਜੀ ਸ਼ੁਰੂ ਕਰਾਤ ਕਰ ਰਹੀ ਕਰ ਰਹੀ ਹੈ ਜੀ ਕਹਿੰਦੇ ਸ਼੍ਰੀ ਕਾਲਤਰ ਸਾਹਿਬ ਜਿਹੜੀ ਕਮੇਟੀ ਬਣੀ ਉਹ ਕਰ ਰਹੀ ਹੈ ਜੀ ਇਹਨਾਂ ਦੇ ਤਫਾੜ ਨੂੰ ਜੁਕੀ ਆਪਾਂ ਇੱਕ ਅਪਰੋਚ ਸੋ ਦੇ ਆਪਾਂ ਇੱਕ ਰਹੇ ਕਿਹੜੀ ਮੈਂਬਰੀ ਕਮੇਟੀ ਨਾਲ ਤੁਸੀਂ ਸਹਿਮਤ ਹੋ ਪੰਜ ਮੈਂਬਰ ਨਾਲ ਜਾਂ ਸੱਤ ਮੈਂਬਰ ਨਾਲ ਦੇਖੋ ਜਿਹੜੇ ਵੀ ਫੈਸਲੇ ਹੋਏ ਪਸੀਦ ਤੋਂ ਉਹ ਸੱਚੇ ਪਾਤਸ਼ਾਹ ਦੇ ਦਰ ਤੋਂ ਹੋਏ ਉਹਦੇ ਘਰ ਤੋਂ ਜਿਹੜੀ ਗੱਲ ਇਹਨਾਂ ਨੇ ਕੀਤੀ ਟੜਿਆਂਗੀ ਦੇਖੋ ਪੰਥ 'ਚ ਸਿਰਫ ਦੋ ਇਕੱਲੀ ਥੜੇ ਨਹੀਂ ਆ ਪੰਥ ਵਿੱਚ ਬਹੁਤ ਸਾਰੇ ਅਕਾਲੀ ਧੜੇ ਆ। ਔਰ ਸਾਰੇ ਧੜੇ ਸ਼੍ਰੋਮਣੀ ਅਕਾਲੀ ਦਲ ਆਖਦਾ ਵੀ ਆ ਤੇ ਹੈ ਵੀ ਆ। ਵੀ ਉਹਨਾਂ ਦੀ ਸਿਰਜਣਾ ਸ਼੍ਰੀ ਕਾਲ ਤਖਤ ਸਾਹਿਬ ਤੇ ਹੋਈ। ਅੱਜ ਮੈਂ ਕਮਲਜੀਤ ਬਰਾੜ ਸਾਬ੍ਹ ਬਣਾਨੇ ਸ਼ਾਇਦ ਉਹ ਲਾਇਆ। ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪਾਇਆ ਬਿਆਨ। ਸ਼ਾਇਦ ਠਗਾ ਆਪਣੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਬਿਆਨ ਸਾਬ੍ਹ। ਉਹਨਾਂ ਨੇ ਦਾਵਾ ਕੀਤਾ ਕਿ 1984 ਦੇ ਜਿਹੜਾ ਉਦੋਂ ਐਲਾਨਨਾਮਾ ਵੀ ਆ ਜਾਂ ਫਿਰ ਆਪਣਾ ਉਸਵੇਲੇ ਸਿੰਘ ਸਾਹਿਬ ਭਾਈ ਮਨਜੀਤ ਸਿੰਘ ਹੀ ਉਹਨਾਂ ਦਾ ਆਦੇਸ਼ ਵੀ ਆ ਉਹ ਇਹ ਕਹਿ ਰਿਹਾ ਵੀ ਮਨਤਾ ਪ੍ਰਾਪਤ ਤੇ ਅਸੀਂ ਆ 1994 ਦੇ ਵਿੱਚ ਉਦੋਂ ਸਾਰੇ ਥਾੜੇ ਇਕੱਠੇ ਕੀਤੇ ਸੀ ਤੋਂ ਪੰਥ ਦੇ ਵਿੱਚ ਬਹੁਤ ਸਾਰੇ ਅਕਾਲੀ ਥੜੇ ਹੈਗੇ ਆ ਸਾਰੇ ਸ੍ਰੀ ਅਕਾਲ ਤਖਤ ਸਭ ਨੂੰ ਸਮਰਪਿਤ ਆ ਸਮਰਪਿਤ ਹੋਣੇ ਵੀ ਚਾਹੀਦੇ ਆ ਤੇ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਮੰਨਣੀ ਚਾਹੀਦੀ ਆ ਜਦੋਂ ਦਾਵਾ ਹੀ ਕਰ ਰਹੇ ਆ ਵੀ ਆਪਾਂ ਅਕਾਲ ਤਖਤ ਸਾਹਿਬ ਨੂੰ ਸਮਰਪਤਾ ਪਰ ਇੱਥੇ ਜਿਹੜਾ ਇਹਨਾਂ ਦਾ ਸਵਾਲ ਆ ਕੋਈ ਇੱਕ ਪੱਕਾ ਦਾਵਾ ਕਰੇ ਕਿ ਅਸੀਂ ਹੀ ਸਮਰਪਤਾ ਜਾਂ ਅਸੀਂ ਹੀ ਮਾਨਤਾ ਪ੍ਰਾਪਤਾਂ ਉਹ ਕਿਸੇ ਇੱਕ ਨੂੰ ਇਹ ਹੱਕ ਨਹੀਂ ਮੈਨੂੰ ਅਕ ਤਕਬੀਰ ਸਾਹਿਬ ਦਾ ਇੱਕ ਸ਼ਲੋਕ ਯਾਦ ਆਉਂਦਾ ਕਬੀਰ ਜਿਹ ਦਰ ਜਬਤ ਆਤਿਓ ਫਟਕੈ ਨਹੀਂ ਕੋਈ ਸੋ ਦਰ ਕੈਸੇ ਛੋਡਿਆ ਜੋ ਦਰ ਐਸਾ ਹੋਇ 6ਵੇਂ ਗੁਰੂ ਨਾਨਕ 6ਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਪੰਥ ਦੀ ਚੜ੍ਹਦੀ ਕਲਾ ਤੇ ਖੁਆਰ ਹਿੱਸਾ ਮਿਲਾਂਗੇ ਆਪਾਂ ਸਾਰਿਆਂ ਨੂੰ ਗੁਰੂ ਵਾਲੇ ਪਾਸੇ ਲਿਆਈਏ ਇਸੇ ਤਰ੍ਹਾਂ ਦੀ ਆਪਾਂ ਪੂਰੇ ਪੰਜਾਬ 'ਚ ਘੁੰਮ ਰਹੇ ਤੇ ਪੰਜਾਬ 'ਚ ਘੁੰਮ ਕੇ ਬਹੁਤ ਮੈਂ ਮਹਿਸੂਸ ਕਰ ਰਿਹਾ। ਬੜਾ ਚੰਗਾ ਮਹਿਸੂਸ ਹੋ ਰਿਹਾ। ਆ ਆਪਣੇ ਸਾਰੇ ਜਵਾਨ ਚੜ੍ਹਦੀ ਕਲਾ 'ਚ ਨੇ। ਔਰ ਸਾਰੇ ਵੈਸੇ ਤੇ ਬਹੁਤ ਗੁਰੂ ਦੇ ਨੇੜੇ ਨੇ। ਪਰ ਜੇ ਕਿਸੇ ਕਾਰਨ ਕੋਈ ਦੂਰ ਵੀ ਆ ਤੇ ਗੁਰੂ ਦੇ ਨੇੜੇ ਆਉਣਾ ਚਾਹੁੰਦਾ। ਤੇ ਆਪਣਾ ਤੇ ਇਹੋ ਹੀ ਸਾਰਿਆਂ ਨੂੰ ਸੰਦੇਸ਼ ਆ ਕਿ ਦੇਖੋ ਗੁਰੂ ਦੇ ਨੇੜੇ ਆਈਏ। ਗੁਰੂ ਪੰਥ ਦੇ ਨੇੜੇ ਆਈਏ। ਗੁਰੂ ਵਾਲੇ ਬਣੀਏ। ਤੇ ਇੱਕ ਦੂਜੇ ਦੇ ਨਾਲ ਜਿਹੜੀ ਆਪਣੀ ਸਾਹ ਦਾ ਇਤفاق ਆ ਉਹਨੂੰ ਬਣਾਓ। ਕੀ ਸਤਿਵੰਤੋ ਦਾ ਤੁਸੀਂ ਆਏ ਉਹ ਸਾਰੀ ਜੇ ਪੂਰੇ ਘਟਨਾਕਰਮ ਨੂੰ ਵਿਖਿਆ ਜਾਂਦੇ ਪੈਗੋਮਾਂ ਇੱਕ ਮੰਚ ਤੇ ਕਿਵੇਂ ਇਕੱਠਾ ਕਰੋਗੇ ਵੈਸੇ ਇਹ ਦੇਖੋ ਸਿੱਖ ਇੱਕ ਮੰਚ ਤੇ ਆ ਸਿੱਖ ਕੋਈ ਵੀ ਆ ਕਿਤੇ ਵੀ ਆ ਉਹ ਸਮਰਪਿਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਉਹ ਕੋਈ ਵੀ ਹੈ ਜਿਹੜੇ ਥੋੜੇ ਬਹੁਤੇ ਵੇਖੋ ਮਤਭੇਦ ਹੁੰਦੇ ਆ ਇਹ ਮਿਸਲਾਂ ਦੇ ਵੇਲੇ ਵੀ ਅੱਜ ਵੀ ਆ ਹੋ ਸਕਦਾ ਅੱਗੇ ਵੀ ਰਹਿਣਗੇ ਹਰ ਇਹ ਮਤਭੇਦ ਇੰਨੇ ਵੱਡੇ ਭੇਦ ਨਹੀਂ ਆ ਵੀ ਅਸੀਂ ਕਹੀਏ ਵੀ ਸਿੱਖ ਆਪਸ ਵਿੱਚ ਟੁੱਟ ਗਏ ਜਾਂ ਪਾੜ ਗਏ ਆਖਰ ਸਿੱਖਾਂ ਦੇ ਲਈ ਸਰਬੋਤਮ ਅਕਾਲ ਤਖਤ ਸਾਹਿਬ ਗੁਰੂ ਖਾਲਸਾ ਪੰਥਾ ਉੱਥੇ ਫਿਰ ਸਿੱਖ ਇਕੱਠੇ ਹੋ ਜਾਂਦੇ ਕੋਈ ਮਸਲਾ ਹੀ ਨਹੀਂ ਹੈ ਉਹਦੇ ਨਾਲ ਸਿੱਖਾ ਜਾ ਰਿਹਾ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਪੈਸਾ ਖਾਇਆ ਜਾ ਰਿਹਾ ਹੈ ਭ੍ਰਿਸ਼ਟਾਚਾਰ ਦਾ ਰੋਡ ਬਣ ਰਿਹਾ ਹੈ ਪਰ ਸੱਚੇ ਬਾਦਸ਼ਾਹ ਨੇ ਕਰਨਾ ਆਪਾਂ ਉਦਮ ਕਰਨਾ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਸਰਮੌਰ ਧਾਰਮਿਕ ਸੰਸਥਾ ਬੜੇ ਕੁਰਬਾਨੀਆਂ ਤੇ ਸ਼ਹਾਦਤਾਂ ਤੋਂ ਬਾਅਦ ਬਣੀ ਹੈ ਇਹਦਾ ਜਿਹੜਾ ਔਰਾ ਕੈਮਰਾ ਨਾਲ ਬੜਾ ਜ਼ਰੂਰੀ ਹੈ ਔਰ ਇਹ ਨਹੀਂ ਆ ਅੱਜ ਵੀ ਜਿਹੜੇ ਪ੍ਰਬੰਧ ਆ ਐਸਜੀਪੀਸੀ ਦੇ ਬੜੇ ਚੰਗੇ ਆ ਬੜੇ ਸਾਰਥਕ ਆ ਠੀਕ ਆ ਇੱਕ ਬਿਰਤਾਂਤ ਸਿਰ ਦਿਆ ਜਾਂਦਾ ਉਹ ਬਿਰਤਾਂਤ ਕਦੀ ਪੰਜਾਬ ਦੇ ਖਿਲਾਫ ਕਦੀ ਪੰਜਾਬ ਦੀ ਜਵਾਨੀ ਦੇ ਖਿਲਾਫ ਕਦੀ ਐਸਜੀਪੀਸੀ ਦੇ ਖਿਲਾਫ ਬਿਰਤਾਂਤ ਘੜੇ ਜਾਂਦੇ ਆ ਔਰ ਉਹਦੇ ਵਿੱਚ ਫਿਰ ਬਹੁਤ ਜ਼ਿਆਦਾ ਬਦਨਾਮੀ ਕੀਤੀ ਜਾਂਦੀ ਪਰ ਜੋ ਮੈਂ ਮਹਿਸੂਸ ਕਰਦਾ ਜਿਹੜੀ ਸੰਸਥਾ ਸ਼ਹਾਦਤਾਂ ਦੇ ਨਾਲ ਬਣੀ ਹੋਵੇ ਉਦੇ ਖਿਲਾਫ ਕੋਈ ਵਿਰਦਾਂਤ ਚੱਲਣਾ ਨਹੀਂ ਔਰ ਇਹ ਜਿਹੜੀ ਸੰਸਥਾ ਵਾ ਹੋਰ ਪਹਿਲਾਂ ਹੀ ਤਗੜੀ ਆ ਆਉਣ ਵਾਲੇ ਸਮੇਂ ਤੇ ਹੋਰ ਤਗੜੀ ਹੋ ਕੇ ਨਿਕਲੂਗੀ ਇਹਦੇ ਜਿਹੜੇ ਕਾਰਜ ਖੇਤਰ ਆ ਉਹ ਵੱਡੇ ਆ ਆਪਾਂ ਸਾਰੇ ਜਾਣਦੇ ਆ ਵੱਡੇ ਪ੍ਰਬੰਧ ਆ ਫਿਰ ਹੋਰ ਕਈ ਖੇਤਰ ਆ ਇਹਦੇ ਤੋਂ ਐਸਜੀਪੀਸੀ ਦਾ ਚੜ੍ਹਦੀ ਕਲਾ ਚ ਰਹਿਣਾ ਜ਼ਰੂਰੀ ਆ ਹਾਂ ਠੀਕ ਆ ਜਿਵੇਂ ਮੈਂ ਹੌਲੇ ਹੌਲੇ ਤੇ ਵੀ ਇਹ ਗੱਲ ਕੀਤੀ ਇਹ ਗੱਲ ਦੱਖਣ ਭਾਰਤ ਤੋਂ ਸ਼ੁਰੂ ਹੋਈ ਅੱਜ ਪੰਜਾਬ ਦੇ ਬਾਰਡਰ ਤੇ ਖੜ ਗਈ ਇਹਦੇ ਤੇ ਆਪਾਂ ਮੁਨਕਰ ਨਹੀਂ ਹੋ ਸਕਦੇ ਪਰ ਗੁਰੂ ਖਾਲਸਾ ਪੰਥ ਸਮਰਾਥਾ ਕੋਈ ਇਹਨੂੰ ਰੋਕੂਗਾ ਕੋਈ ਵੀ ਐਸਜੀਪੀਸੀ ਨੂੰ ਕਮਜ਼ੋਰ ਕਰਨ ਦੀ ਗੱਲ ਕਰੇ ਇਹ ਕਮਜ਼ੋਰ ਨਹੀਂ ਹੋਣੀ ਸਮੁੱਚਾ ਮਾਣ ਪੰਜਾਬ ਚ ਘੁੰਮ ਕੇ ਦੇਖ ਹੀ ਰਿਹਾ ਹਰ ਸਿੱਖ ਚਾਹੁੰਦਾ ਵਾ ਕਿ ਸਾਡੀਆਂ ਮਾਨ ਸੰਸਥਾਵਾਂ ਵਾ ਇਹ ਤਗੜੀਆਂ ਹੋਣ ਹੋ ਜਾਣੀਆਂ ਕੋਈ ਵੱਡੀ ਗੱਲ ਨਹੀਂ ਬਾਕੀ ਜਦੋਂ ਕੰਮ ਕਰਦੇ ਆ ਤੇ ਗਲਤੀਆਂ ਵੀ ਥੋੜੀਆਂ ਹੁੰਦੀਆਂ ਕੋਈ ਇੰਨੀ ਵੀ ਨਹੀਂ ਹੁੰਦੀਆਂ ਪਰ ਮੈਂ ਇਹ ਮਹਿਸੂਸ ਕਰਦਾ ਕਿ ਜੇ ਆਪਾਂ ਸਿੱਖੀ ਸਿਧਾਂਤਾਂ ਤੇ ਅਸੂਲਾਂ ਦੇ ਮੁਤਾਬਕ ਚੱਲਾਂਗੇ ਤੇ ਫਿਰ ਹਮੇਸ਼ਾ ਹੀ ਗੁਰੂ ਸਾਹਿਬ ਸਾਡੇ ਅੰਗ ਸੰਗ ਔਰ ਐ ਜੀ ਪੀ ਸੀ ਤੇ ਹਮੇਸ਼ਾ ਹੀ ਗੁਰਮਤ ਅਸੂਲਾਂ ਨੂੰ ਜੜੀ ਪ੍ਰਣਾਇ ਹੋਏ। ਸੋ ਵੈਸੇ ਤੇ ਇਹ ਮੇਰਾ ਜ਼ਿੰਦਗੀ ਦਾ ਤਜਰਬਾ ਮੈਂ ਇੱਕ ਵਾਰੀ ਆ ਬਾਡਰ ਤੇ ਪਿੰਡ ਆ ਮਾਵਾ ਉਹ ਤੋਂ 4 ਤੇ 6 ਸਾਲਾਂ ਦੇ ਤੇ ਦੋ ਬੱਚੇ ਲਿਆਂਦੇ ਗੁਰਨੂਰ ਤੇ ਜਸਪ੍ਰੀਤ ਸੇ ਮਾਤਾ ਦੇ ਡੈਥ ਹੋ ਗਈ ਪਿਓ ਥੋੜਾ ਨਸ਼ੇ ਕਰਦਾ ਦਾਦੀ ਨੇ ਭੇਜ ਤੇ ਭਾਈ ਦਾਦੀ ਵੀ ਚੜਾਈ ਕਰ ਗਈ ਉਹ 1.5 ਸਾਲ ਮੇਰੇ ਕੋਲ ਬੱਚੇ ਰਹਿ ਉਹਨਾਂ ਦੀ ਤਾਈ ਲੈ ਗਈ ਵਾਪਸ ਉਹ ਥੋੜਾ ਜਿਹਾ ਪ੍ਰਭਾਵ ਚ ਆ ਗਏ ਬੱਚਿਆਂ ਨੂੰ ਦੂਜੇ ਪ੍ਰਭਾਵ ਚ ਅਰਸ਼ਿਆਮੀ ਨੇ ਆ ਬਾਅਦ ਵਿੱਚ ਸਕੂਲੇ ਪੜ੍ਹਨੇ ਨਹੀਂ ਪਾਇਆ ਮੈਨੂੰ ਕਿਸੇ ਗਵਰਡੀ ਦਾ ਫੋਨ ਆ ਬੱਚੇ ਪੜ੍ਹ ਨਹੀਂ ਰਹਾ ਮੈਂ ਦੁਬਾਰਾ ਲੈਣ ਤੇ ਆਵੇਂ ਕਿ ਉਹਨਾਂ ਦੇ ਕਿਸੇ ਪ੍ਰਭਾਵ ਚ ਕੇਸ ਕਤਲ ਕਰ ਦਿੱਤੇ ਗਏ ਜਦੋਂ ਦੁਬਾਰਾ ਲਿਆਂਦੇ ਮੈਂ ਬੱਚਿਆਂ ਨੂੰ ਪੁੱਛਿਆ ਸਕੂਲੇ ਪਾਇਆ ਕਹਿੰਦੇ ਨਹੀਂ ਮੈਂ ਤੁਹਾਨੂੰ ਉਹਨਾਂ ਨੇ ਕੀ ਦਿੱਤਾ ਕਹਿੰਦੇ ਇੱਕ ਕਾਪੀ ਤੇ ਇੱਕ ਪੈਨਸਲ ਅੱਡੀ ਵੱਡੀ ਗੱਲ ਬਣੀ ਆ ਹਾਂ ਮੈਂ ਇਹ ਮਹਿਸੂਸ ਕਰਦਾ ਜੋ ਸੱਚੇ ਪਾਤਸ਼ਾਹ ਦਾ ਸਿਧਾਂਤ ਆ ਗਰੀਬ ਦਾ ਮੂੰਹ ਗੁਰੂ ਦੀ ਗੋਲ ਗੁਰਬਾਣੀ ਦਾ ਬਚਨ ਆ ਮਾਤਾ ਵੀ ਅਸੀਂ ਵੱਡੇ ਆ ਜੇ ਸਾਡਾ ਹੀ ਹੱਕ ਆ ਉਹ ਕਿਸੇ ਨੂੰ ਇਹ ਹੱਕ ਨਹੀਂ ਦਿੱਤਾ ਜਾ ਸਕਦਾ ਆ ਕਿ ਪਹਿਲੇ ਦਿਨ ਤੋਂ ਕਰ ਰਹੇ ਆਂ ਦੀ ਸੱਚੇ ਪਾਤਸ਼ਾਹ ਦਾ ਨਿਮਾਣਾ ਸੇਵਕ ਹੋਣ ਦੇ ਨਾਤੇ ਆਪਣੀ ਤੇ ਪਹਿਲਾਂ ਤੋਂ ਇਹ ਰਹੀ ਆ ਵੀ ਪੰਥ ਦੇ ਇਹ ਜਿਹੜੇ ਧੜੇ ਆ ਇਹ ਸਾਰੇ ਧੜੇ ਪੰਥ ਸਮੁੱਚਾ ਪੰਥ ਨਹੀਂ ਆ ਪੰਥ ਪੂਰੀ ਦੁਨੀਆ ਚ ਪੰਥ ਪੂਰੇ ਸੰਸਾਰ ਚ ਉਹਦੇ ਪਾਕਿਸਤਾਨ ਚ ਵੀ ਸਿੱਖ ਬੈਠੇ ਆ ਅਕਾਲ ਤਖਤ ਸਾਹਿਬ ਦੇ ਉਹਨਾਂ ਦਾ ਵੀ ਆ ਵਿਦੇਸ਼ਾਂ ਚ ਵੀ ਸਿੱਖ ਬੈਠੇ ਆ ਪਰ ਇਹ ਢੜਿਆ ਉਹ ਇਨ੍ਹਾਂ ਢੜਿਆਂ ਨੂੰ ਵੀ ਇਕੱਠੇ ਹੋਣਾ ਚਾਹੀਦਾ ਵੱਡੇ ਮਫਾਦਿਆਂ ਲਈ ਵੱਡੇ ਕੌਮ ਦੇ ਹਿਤਾ ਲਈ ਪੰਜਾਬ ਦੇ ਹਿਤਾ ਲਈ ਕਿਉਂ ਨਹੀਂ ਹੋਣਾ ਚਾਹੀਦਾ ਆਵਾਜ਼ ਮਾਰੋਗੇ ਅਕਾਲ ਤਖਤ ਸਾਹਿਬ ਤੇ ਮੈਂ ਤਾਂ ਉਦੋਂ ਵੀ 18 ਤਰੀਕ ਨੂੰ ਆਵਾਜ਼ ਮਾਰੀ ਵੀ ਆਓ ਚੰਗੇ ਮਹੌਲੇ ਚ ਗੱਲਬਾਤ ਹੋਈ ਰੋਸਾ ਵੀ ਦਿੱਤਾ ਤੁਮਾਂ ਤੇ ਰਾਵਲ ਨੇ ਪ੍ਰੋਸਾਵਾ ਕਰਾਂਗੇ ਬਾਕੀ ਏ ਤੇ ਗੁਰੂ ਦੀ ਰਹਿਮਤ ਪਤਾ ਨਹੀਂ ਕਿਦਨ ਹੋਣੀ ਆ ਹੋ ਜੇ ਤੇ ਕੱਲ ਹੀ ਹੋ ਜੇ ਇਕੱਠੇ ਹੋ ਜਾਣ ਇਹ ਤੇ ਸੱਚੇ ਪਾਤਸ਼ਾਹ ਵੇਖੋ ਗੁਰੂ ਸਮਰੱਥਾ ਗੁਰੂ ਵੱਡਾ ਹੋਣਾ ਉਹੀ ਆ ਜੋ ਗੁਰੂ ਨੂੰ ਚੰਗਾ ਲੱਗਦਾ ਜੋ ਗੁਰੂ ਨੂੰ ਭਾਵਨਦਾ ਕਿਤੇ ਵੀ ਉਹ ਨਹੀਂ ਹੋ ਸਕਦਾ ਵੀ ਗੁਰੂ ਸਾਹਿਬ ਦੇ ਅਸੀਂ ਕਹੀਏ ਵੀ ਅਸੀਂ ਉਲਟ ਆਪ ਕੁਛ ਕਰ ਲਾਂਗੇ ਤਾਂ ਫਿਰ ਕਹਿ ਰਹੇ ਆ ਜੀ ਵੀ 2 ਦਸੰਬਰ ਦੇ ਫੈਸਲਿਆਂ ਦਾ ਸਤਿਕਾਰ ਸਾਰਿਆਂ ਨੂੰ ਕਰਨਾ ਚਾਹੀਦਾ ਔਰ ਉਹ ਸਾਰੇ ਕਰਨਗੇ ਤੇ ਤਾਂ ਹੀ ਆਪਾਂ ਕਵਾਂਗੇ ਵੀ ਇਹਨਾਂ ਨੇ ਸਾਰਾ ਮੰਨ ਲਿਆ ਬਾਕੀ ਬਹੁਤ ਹੱਦ ਤੱਕ ਪੰਥ ਦੇ ਵਿੱਚ ਮੈਂ ਇਹਨਾਂ ਸਾਰਿਆਂ ਨੂੰ ਮਿਲਿਆ ਵਾਂ ਸਾਰੇ ਆਪਣੇ ਆ ਕੋਈ ਬੇਗਾਨਾ ਨਹੀਂ ਆ ਕੋਈ ਵੱਖਰਾ ਨਹੀਂ ਆ ਅੰਦਰ ਸਾਰਿਆਂ ਦੇ ਚਿੰਨ੍ਹ ਕਿ ਮੈਂ ਮਹਿਸੂਸ ਕੀਤੀ ਕਿ ਉਹ ਚਾਹੁੰਦੇ ਪੰਥ ਦੀ ਚੜ੍ਹਦੀ ਕਲਾ ਹੋਵੇ ਤਾਂ ਫੇਰ ਗੁਰੂ ਦਾ ਇੱਕ ਸਿਧਾਂਤ ਮੰਨ ਲਈਏ ਉਹ ਮੈਂ ਸ਼ਬਦ ਕਹਿੰਦਾ ਵਾਂ ਉਹ ਇਹਨਾਂ ਸਾਰਿਆਂ ਲਈ ਹੈ ਸ਼ਬਦ ਇੱਕ ਇੱਕ ਤੁਹਾਡਾ ਜਿਹੜਾ ਕਹਿੰਦਾ ਅਸੀਂ ਭਰਤੀ ਨੂੰ ਪੂਰੀ ਕਰ ਚੁੱਕੇ ਜਿੱਥੇ ਉਹਦਾ ਜੋੜਾ ਪੁਰੀਆਂ ਹੋ ਗਈਆਂ ਪ੍ਰਧਾਨ ਵੀ ਚੋਣ ਹੋਈਆਂ ਜੀ ਦੂਜੀ ਸ਼ੁਰੂ ਕਰਾਤ ਕਰ ਰਹੀ ਕਰ ਰਹੀ ਹੈ ਜੀ ਕਹਿੰਦੇ ਸ਼੍ਰੀ ਕਾਲਪਤਵਰ ਸਾਹਿਬ ਤੇ ਜਿਹੜੀ ਕਮੇਟੀ ਬਣੀ ਉਹ ਕਰ ਰਹੀ ਹੈ ਜੀ ਇਹਨਾਂ ਦੇ ਤਫਾੜ ਨੂੰ ਜੁਕੀ ਆਪਾਂ ਇੱਕ ਪ੍ਰੋਪੋਜ਼ਲ ਦੇ ਆਪਾਂ ਇੱਕ ਰਹੇ ਕਿਹੜੀ ਮੈਂਬਰੀ ਕਮੇਟੀ ਨਾਲ ਤੁਸੀਂ ਸਹਿਮਤ ਹੋ ਪੰਜ ਮੈਂਬਰੀ ਨਾਲ ਜਾਂ ਸੱਤ ਮੈਂਬਰੀ ਦੇਖੋ ਜਿਹੜੇ ਵੀ ਫੈਸਲੇ ਹੋਏ ਫਸੀਲ ਤੋਂ ਉਹ ਸੱਚੇ ਪਾਤਸ਼ਾਹ ਤੇ ਦਰ ਤੋਂ ਹੋਏ ਉਹਦੇ ਘਰ ਤੋਂ ਜੀ ਜਿਹੜੀ ਗੱਲ ਇਹਨਾਂ ਨੇ ਕੀਤੀ ਟੜਿਆ ਆਂਦੀ ਵੇਖੋ ਪੰਥ ਚ ਸਿਰਫ ਦੋ ਅਕਾਲੀ ਟੜੇ ਨਹੀਂ ਆ ਪੰਥ ਵਿੱਚ ਬਹੁਤ ਸਾਰੇ ਅਕਾਲੀ ਟੜੇ ਆ ਔਰ ਸਾਰੇ ਈ ਟੜੇ ਸ਼ਰੂਮਣੀ ਅਕਾਲੀ ਦਲ ਆਖਦਾ ਵੀ ਆ ਤੇ ਹੈ ਵੀ ਆ ਵੀ ਉਹਨਾਂ ਦੀ ਸਿਰਜਣਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਜ ਮੈਂ ਕਮਲਜੀਤ ਬਰਾੜ ਸਾਬ ਹੁਣ ਆਨੇ ਸ਼ਾਇਦ ਉਹ ਲਾਇਆ ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪਿਆ ਆ ਬਿਆਨ ਸ਼ਾਇਦ ਥਗਾ ਵ ਆਪਣੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਬਿਆਨ ਸਾਹਿਬ ਉਹਨਾਂ ਨੇ ਦਾਵਾ ਕੀਤਾ ਕਿ 1984 ਦੇ ਜਿਹੜਾ ਉਦੋਂ ਐਲਾਨਨਾਮਾ ਵੀ ਆ ਜਾਂ ਫਿਰ ਆਪਣਾ ਉਸ ਵੇਲੇ ਸਿੰਘ ਸਾਹਿਬ ਭਾਈ ਮਨਜੀਤ ਸਿੰਘ ਹੀ ਉਹਨਾਂ ਦਾ ਆਦੇਸ਼ ਵੀ ਆ ਉਹ ਇਹ ਕਹਿ ਰਿਹਾ ਵੀ ਮਾਨਤਾ ਪ੍ਰਾਪਤ ਤੇ ਅਸੀਂ ਆ 1994 ਦੇ ਵਿੱਚ ਉਦੋਂ ਸਾਰੇ ਥਾੜੇ ਇਕੱਠੇ ਕੀਤਾ ਸੀ ਤੋਂ ਪੰਥ ਦੇ ਵਿੱਚ ਬਹੁਤ ਸਾਰੇ ਅਕਾਲੀ ਧੜੇ ਹੈਗੇ ਆ ਸਾਰੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਸਮਰਪਿਤ ਹੋਣੇ ਵੀ ਚਾਹੀਦੇ ਆ ਤੇ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਮੰਨਣੀ ਚਾਹੀਦੀ ਆ ਜਦੋਂ ਦਾਵਾ ਹੀ ਕਰ ਰਹੇ ਆ ਵੀ ਆਪਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਪਰ ਇੱਥੇ ਜਿਹੜਾ ਇਹਨਾਂ ਦਾ ਸਵਾਲ ਆ ਕੋਈ ਇੱਕ ਪੱਕਾ ਦਾਵਾ ਕਰੇ ਕਿ ਅਸੀਂ ਹੀ समर्पण ਜਾਂ ਅਸੀਂ ਹੀ ਮਾਨਤਾ ਪ੍ਰਾਪਤਾਂ ਉਹ ਕਿਸੇ ਇੱਕ ਨੂੰ ਇਹ ਹੱਕ ਨਹੀਂ ਮੈਨੂੰ ਭਗਤ ਕਬੀਰ ਸਾਹਿਬ ਦਾ ਇੱਕ ਸ਼ਲੋਕ ਯਾਦ ਆਉਂਦਾ ਕਬੀਰ ਜਿਹਦਰ ਜਾਬਤ ਆਤਿਓ ਫਟਕੈ ਨਹੀਂ ਕੋਈ ਸੋ ਦਰ ਕੈਸੇ ਛੋਡਿਆ ਜੋ ਦਰ ਐਸਾ ਹੋਇ ਛੇਵੇਂ ਗੁਰੂ ਨਾਨਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਿਹੜਾ ਸਥਾਨ ਆ ਸ੍ਰੀ ਅਕਾਲ ਤਖਤ ਸਾਹਿਬ ਉਹਦਾ ਇਹ ਸਿਧਾਂਤ ਆ ਕਿ ਜਿਹੜਾ ਵੀ ਝੁੱਕ ਕੇ ਆ ਗਿਆ ਲਿਫ ਕੇ ਆ ਗਿਆ ਉੱਥੇ ਕਿਸੇ ਨੂੰ ਦਰਕਾਰਿਆ ਨਹੀਂ ਜਾਂਦਾ ਕਿਸੇ ਨੂੰ ਪਿਛੇ ਧੱਕਿਆ ਨਹੀਂ ਜਾਂਦਾ ਉਹਨੂੰ ਗਲੇ ਲਾਇਆ ਜਾਂਦਾ ਤਾਂ ਜੇ ਇਹ ਵੱਖ-ਵੱਖ